ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਆਪਣੇ ਜ਼ਿੰਦਗੀ ਦਾ ਫਸਟ ਵਲੌਗ ਦਿਖਾਉਣ ਜਾ ਰਹੇ ਹੈਗੇ ਆ। ਉਸ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਇੱਕ ਐਸੀ ਆਕਰਸ਼ਿਤ ਜਗ੍ਹਾ ਦਿਖਾਵਾਂਗੇ ਜਿਸ ਦੇ ਵਿੱਚ ਪੰਜਾਬ ਦੇ ਵਿੱਚ ਗਰਮੀਆਂ ਵਿੱਚ ਘੁੰਮਣ ਵਾਸਤੇ ਸਭ ਤੋਂ ਵਧੀਆ ਜਗ੍ਹਾ ਹੈਗੀ ਔਰ ਸਭ ਤੋਂ ਸਸਤੀ ਵੀ ਹੈਗੀ ਆ। ਬਣੇ ਰਹਿਣਾ ਇਸ ਵਲੌਗ ਦੇ ਵਿੱਚ, ਆਪਾਂ ਤੁਹਾਨੂੰ ਦਿਖਾਵਾਂਗੇ ਕਿ ਉਹ ਕਿਹੜੀ ਜਗ੍ਹਾ ਹੈਗੀ ਆ। ਆਪਾਂ ਜ਼ਿਆਦਾ ਸਮਾਂ ਲੈਂਦੇ ਜਾਵਾਂਗੇ। ਆਪਾਂ ਇਸ ਟਾਈਮ ਜੋ ਖੜੇ ਹੈਗੇ ਵੀ ਸਨਸਨੀਖੇਜ਼ ਰੋਡ ਹੈਗੀ ਆ, ਜਿਸ ਰੋਡ ਦੇ ਉੱਤੇ, ਇਸ ਰੋਡ ਦੇ ਉੱਤੇ ਪਹਿਲਾਂ ਬਹੁਤ ਜ਼ਿਆਦਾ ਟੋਏ ਟਿੱਬੇ ਟੁੱਟੇ ਸੀਗੇ। ਅੰਦਾਜ਼ਾ ਲਗਾਓ ਕਿ ਕਿਹੜੀ ਰੋਡ ਹੋ ਸਕਦੀ ਹੈਗੀ ਆ। ਔਰ ਅੱਜ ਇਹ ਰੋਡ ਬੜੀ ਸ਼ਾਨਦਾਰ ਬਣ ਗਈ ਹੈਗੀ, ਥੋੜੀ ਜਿਹੀ ਕੰਮ ਚੱਲਦਾ ਪਿਆ ਹੈਗਾ। ਔਰ ਤੁਸੀਂ ਬਣੇ ਰਹਿਣਾ ਇਸ ਵਲੌਗ ਦੇ ਵਿੱਚ, ਆਪਾਂ ਅੱਗੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ। ਆਜੋ ਆਪਾਂ ਅੱਗੇ ਗੱਲ ਕਰਦੇ ਹਾਂ। ਆਪਾਂ ਹੁਣ ਪੁੱਜ ਚੁੱਕੇ ਹਾਂ ਦਸੜਕਾ, ਧੂਤਾ ਦਸੜਕਾ ਅੱਡੇ ਦੇ ਬਿਲਕੁਲ ਕਰੀਬ, ਜਿਹੜਾ ਰੋਡ ਹੁਸ਼ਿਆਰਪੁਰ ਤੇ ਦਸੂਹਾ ਨੂੰ ਜੋੜਦਾ, ਉਸ ਲਿੰਕ ਸੜਕ ਦੇ ਉੱਤੇ ਆਪਾਂ ਪੁੱਜ ਚੁੱਕੇ ਹਾਂ। ਜੇ ਕੋਈ ਵੀਰ ਭੈਣ ਇੱਧਰਲੇ ਏਰੀਆ ਦਾ ਹੈਗਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਹਾਂਜੀ, ਤੁਸੀਂ ਦੇਖ ਸਕਦੇ ਹੋ, ਇਹ ਬੜਾ ਵਧੀਆ ਕੁਦਰਤੀ ਮਾਹੌਲ ਹੈਗਾ। ਔਰ ਇਸ ਕੁਦਰਤੀ ਮਾਹੌਲ ਦੇ ਵਿੱਚ ਦੇਖੋ ਕਿ ਕੁਦਰਤ ਨਾਲ ਇੱਧਰਲਾ ਏਰੀਆ ਕਿੰਨਾ ਜੁੜਿਆ ਪਿਆ। ਤੁਸੀਂ ਦੇਖ ਸਕਦੇ ਜੰਗਲ ਵਰਗਾ ਮਾਹੌਲ ਔਰ ਕਿੰਨਾ ਠੰਡਾ ਏਰੀਆ। ਇਹ ਸਾਡੇ ਏਰੀਏ ਵਿੱਚ ਇਦਾਂ ਇੰਨਾ ਦਰਖਤ ਨਹੀਂ ਹੈਗਾ, ਪਰ ਇੱਧਰੋਂ ਜਿਹੜੇ ਆਪਾਂ ਤਾਂਹ ਨੂੰ ਆ ਜਾਂਦੇ ਹੈਗੇ ਆ ਪਹਾੜੀ ਏਰੀਏ ਨੂੰ, ਤੇ ਬਹੁਤ ਵਧੀਆ ਦਰਖਤ ਆ, ਛਾਂ, ਠੰਡਾ ਮਾਹੌਲ, ਇੰਨਾ ਸ਼ਾਂਤਮਈ ਮਾਹੌਲ, ਦਿਲ ਕਰਦਾ ਕਿ ਇੱਥੇ ਆਪਾਂ ਬੈਠ ਜਾਈਏ, ਪਰ ਸਾਡੇ ਕੁਝ ਰੁਝੇਵਿਆਂ ਕਰਕੇ ਆਪਾਂ ਇੱਥੇ ਨਹੀਂ ਇੰਨਾ ਰੁਕ ਸਕਦੇ। ਆਪਾਂ ਅੱਗੇ ਹੁਣ ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਜਾ ਰਹੇ, ਬਸ ਕੁਝ ਹੀ ਪਲਾਂ ਦੀ ਦੂਰੀ ਦੇ ਉੱਤੇ ਹੈਗਾ। ਔਰ ਉੱਥੇ ਬੱਚਿਆਂ ਲਈ ਝੂਲੇ, ਬੱਚਿਆਂ ਦੇ ਮਸਤੀ ਕਰਨ ਵਾਸਤੇ ਸਵੀਮਿੰਗ ਪੂਲ ਔਰ ਖਾਣ ਪੀਣ ਲਈ ਬਹੁਤ ਕੁਝ ਦੇਖਣ ਵਾਲੀ ਚੀਜ਼ ਆ। ਵਿਆਹਾਂ ਸ਼ਾਦੀਆਂ ਲਈ ਪ੍ਰੀ ਵੈਡਿੰਗ ਦਾ ਵੀ ਇੰਤਜ਼ਾਮ ਉੱਥੇ ਕੀਤਾ ਜਾਂਦਾ ਹੈਗਾ। ਆਪਾਂ ਹੁਣ ਅਗਲੇ ਬਲੌਗ ਦੇ ਵਿੱਚ, ਅੱਗੇ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਦਿਖਾਵਾਂਗੇ।
ਹਾਂਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ। ਹੁਣ ਆਪਾਂ ਤੁਹਾਨੂੰ ਉਸ ਜਗ੍ਹਾ ਦੇ ਉੱਤੇ ਲੈ ਕੇ ਪੁੱਜ ਚੁੱਕੇ ਹੈਗੇ ਆ। ਕੁਝ ਹੀ ਸਮੇਂ ਦੇ ਵਿੱਚ ਆਪਾਂ ਤੁਹਾਨੂੰ, ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ, ਆਪਾਂ ਪੁੱਜ ਚੁੱਕੇ ਹੈਗੇ ਆ ਐਂਜਲ ਫਾਰਮ, ਜਿਹੜਾ ਕਿ ਢੋਲਬਾਹਾ ਦੇ ਬਿਲਕੁਲ ਨਜ਼ਦੀਕ, ਦਸੜਕਾ ਤੋਂ 6 ਕਿਲੋਮੀਟਰ ਇੱਧਰਲੀ ਸਾਈਡ, ਜਿੱਥੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਅੱਗੇ ਕੀ ਕੀ ਹੁੰਦਾ ਹੈਗਾ। ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਵੀ ਅੰਦਰ ਕੀ ਕੀ ਹੈਗਾ, ਜੋ ਕੀ ਕੀ ਸਾਡੇ ਬੱਚਿਆਂ ਵਾਸਤੇ ਫੈਸਿਲਿਟੀਆਂ ਹੈਗੀਆਂ, ਕੀ ਕੀ ਸਿਆਣੇ ਵਾਸਤੇ ਹੈਗੀਆਂ, ਕੀ ਕੀ ਬਜ਼ੁਰਗਾਂ ਵਾਸਤੇ ਹੈਗੀਆਂ। ਆ ਜਾਓ, ਆਪਾਂ ਹੁਣ ਅੰਦਰ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਐਂਜਲ ਫਾਰਮ ਦੇ ਵਿੱਚ ਐਂਟਰੀ ਕਰ ਚੁੱਕੇ। ਹੁਣ ਆਪਾਂ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾਵਾਂਗੇ। ਇੱਥੇ ਦੀ ਜੇ ਆਪਾਂ ਕਿਸੇ ਨੇ ਵੀ ਘੁੰਮਣ ਆਉਣਾ ਹੈਗਾ ਤਾਂ 100 ਰੁਪਏ ਐਂਟਰੀ ਫੀਸ ਹੈਗੀ ਆ। ਔਰ ਆਪਾਂ ਅੰਦਰਲਾ ਵਿਊ ਤੁਹਾਨੂੰ ਦਿਖਾਵਾਂਗੇ ਕਿੰਨਾ ਵਧੀਆ ਹੈਗਾ। ਔਰ ਮੈਂ ਕੈਮਰਾਮੈਨ ਕਹੂੰਗਾ ਕਿ ਇੱਧਰਲਾ ਤੇ ਪਾਸਾ ਦਿਖਾਇਆ ਜਾਵੇ, ਹਵੇਲੀ ਬਣਾਈ ਬੜੀ ਟੌਪ ਦੀ ਹੈਗੀ ਆ। ਬਾਕੀ ਅੱਗੇ ਹੋਰ ਕੀ ਕੀ ਹੈਗਾ ਅੰਦਰ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਲਾਗੇ ਵੀ ਤੁਹਾਨੂੰ ਦਿਖਾਵਾਂਗੇ, ਹਲੇ ਦੂਰ ਆ, ਉਹ ਫੁਹਾਰਾ ਦਿਖਾਵਾਂਗੇ, ਕਿੰਨਾ ਵਧੀਆ ਚੱਲਦਾ, ਸ਼ਾਨਦਾਰ ਦ੍ਰਿਸ਼ ਹੈਗਾ। ਔਰ ਆਜੋ ਆਪਾਂ ਅੱਗੇ ਦੇਖਦੇ ਹਾਂ ਅੱਗੇ ਹੋਰ ਕੀ ਕੀ ਹੈਗਾ। ਦੇਖ ਸਕਦੇ ਹੋ ਕੁਦਰਤ ਦਾ।
ਦੋਸਤੋ, ਇਹ ਸਨ ਐਂਜਲ ਫਾਰਮ ਦੀ ਆਪਾਂ ਤੁਹਾਨੂੰ ਕੁਝ ਝਲਕੀਆਂ ਦਿਖਾਈਆਂ ਹੈਗੀਆਂ। ਆਸ ਕਰਦੇ ਆ ਕਿ ਸਾਡੀ ਇਹ ਵਾਲਾ ਬਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਜੇਕਰ ਕਿਤੇ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੈਗੀਆਂ ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ। ਆਪਾਂ ਉਹੀ ਕਮੀਆਂ ਪੇਸ਼ੀਆਂ ਨੂੰ ਅੱਗੇ ਤੋਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸਾਡਾ ਸੀਗਾ ਪਹਿਲਾ ਬਲੌਗ, ਸਾਨੂੰ ਵੀ ਪਤਾ ਕੁਝ ਕਮੀਆਂ ਪੇਸ਼ੀਆਂ ਰਹਿ ਗਈਆਂ ਹੈਗੀਆਂ। ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਥੇ ਕੋਈ ਕਮੀ ਪੇਸ਼ੀ ਰਹਿ ਗਈ ਹੈਗੀ ਆ, ਆਪਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਆਉਣ ਵਾਲੇ ਬਲੌਗਾਂ ਦੀ ਵੀ ਤੁਸੀਂ ਇਸੇ ਤਰ੍ਹਾਂ ਸਾਡੇ ਬਲੌਗ ਨੂੰ ਪਿਆਰ ਦਿਓ। ਧੰਨਵਾਦ ਜੀ।